ਇਸ ਵੇਲੇ ਦੀ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਉਹ ਆ ਰਹੀ ਆ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਤੋਂ ਦਾ ਪਾਰਟੀਸ਼ਨ ਮਿਊਜ਼ੀਅਮ ਆ, ਜਿੱਥੇ ਜਦੋਂ ਦਰਬਾਰ ਸਾਹਿਬ ਵੱਲ ਨੂੰ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਡਾਕਟਰ ਭੀਮ ਰਾਮ Ambedkar ਜੀ ਦੀ ਮੂਰਤੀ ਆਉਂਦੀ ਹੈ, ਤਾਂ ਉਸ ਮੂਰਤੀ ਤੇ ਇੱਕ ਨੌਜਵਾਨ ਚੜ੍ਹ ਗਿਆ ਤੇ ਉਸ ਦੀ ਮੂਰਤੀ ਨੂੰ ਤੋੜ ਦਿੱਤਾ। ਵੇਸ਼ਭੂਸ਼ਾ ਤੋਂ ਤਾਂ ਇਹ ਨੌਜਵਾਨ ਸਿੱਖ ਲੱਗ ਰਿਹਾ ਹੈ, ਪਰਨਾ ਬੰਨ੍ਹਿਆ ਹੋਇਆ ਹੈ, ਪਰ ਕੁਝ ਲੋਕਾਂ ਦਾ ਕਹਿਣਾ ਹੈ ਵੀ ਇਹ ਸਿੱਖ ਨਹੀਂ ਆ, ਇਸਨੇ ਜਾਣਬੁੱਝ ਕੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਪਰਨਾ ਬੰਨ੍ਹਿਆ ਹੋਇਆ ਆ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ ਕਿ ਇਹ ਅਸਲ ਦੇ ਵਿੱਚ ਸਿੱਖ ਆ ਜਾਂ ਫਿਰ ਨਹੀਂ, ਕਿਉਂਕਿ ਬਾਅਦ ਦੇ ਵਿੱਚ ਦੋ ਸਿੱਖਾਂ ਦੇ ਵੱਲੋਂ ਇਸ ਨੂੰ ਉਤਾਰ ਕੇ ਇਸ ਦੀ ਕੁਟਾਈ ਵੀ ਕਰ ਦਿੱਤੀ ਗਈ ਆ, ਜੋ ਤੁਸੀਂ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। ਦੋ ਸਿੱਖ ਨੌਜਵਾਨ ਚੜ੍ਹਦੇ ਨੇ ਉੱਤੇ ਅਤੇ ਇਸ ਨੂੰ ਥੱਲੇ ਲਾਉਂਦੇ ਨੇ ਥਪੇੜੇ ਮਾਰਦੇ ਮਾਰਦੇ। ਤੁਸੀਂ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਸਕਦੇ ਹੋ। ਤਾਂ ਤੁਹਾਨੂੰ ਕੀ ਲੱਗਦਾ ਹੈ ਦੋਸਤੋ, ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ ਕਿਸੇ ਨੇ ਸਿੱਖ ਦਾ ਰੂਪ ਲਿੱਤਾ ਆ? ਕਿਉਂਕਿ ਇੱਕ ਸਿੱਖ ਇਹੋ ਜਿਹਾ ਕੰਮ ਕਦੇ ਨਹੀਂ ਕਰਦਾ ਆ। ਉਹ ਕਿਸੇ ਵੀ ਧਰਮ ਨੂੰ ਜਾਂ ਕਿਸੇ ਵੀ ਜਾਤ ਨੂੰ ਗਲਤ ਨਹੀਂ ਬੋਲਦਾ, ਨਾ ਹੀ ਉਹਨਾਂ ਦੇ ਨਾਲ ਕੋਈ ਵਿਤਕਰਾ ਕਰਦਾ ਹੈ।